ਖਡੂਰ ਸਾਹਿਬ ਹਲਕਾ ਲੋਕ ਸਭਾ ਤੋਂ ਐਮਪੀ ਬਣੇ ਭਾਈ ਅੰਮ੍ਰਿਤਪਾਲ ਦੇ ਚਰਚੇ ਇਨ੍ਹਾਂ ਦਿਨੀਂ ਪਾਰਲੀਮੈਂਟ ਦੇ ਵਿੱਚ ਆਮ ਹੋ ਰਹੇ, ਜਿੱਥੇ ਸਾਬਕਾ ਮੁੱਖ ਮੰਤਰੀ ਅਤੇ ਜਲੰਧਰ ਤੋਂ ਐਮਪੀ ਨੇ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਵੱਡੇ ਬੋਲ ਆਖੇ ਕਿਹਾ ਗਿਆ ਕਿ ਅੰਮ੍ਰਿਤਪਾਲ ਨਾਲ ਧੱਕਾ ਹੋ ਰਿਹਾ, ਜਿਹਦੇ ਚੱਲਦੇ ਹੁਣ ਅੰਮ੍ਰਿਤਪਾਲ ਦੇ ਮਾਤਾ ਪਿਤਾ ਦੇ ਵੱਲੋਂ ਚੰਨੀ ਦਾ ਬਹੁਤ ਧੰਨਵਾਦ ਕੀਤਾ ਗਿਆ। ਉਹਨਾਂ ਦਾ ਕਹਿਣਾ ਕਿ ਅਸੀਂ ਬਹੁਤ ਹੀ ਧੰਨਵਾਦੀ ਹਾਂ ਕਿ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਅੰਮ੍ਰਿਤਪਾਲ ਦੀ ਨਹੀਂ, Punjab ਦੇ ਲੋਕਾਂ ਦੀ ਗੱਲ ਕੀਤੀ, ਕਿਉਂਕਿ
ਦੇਖੋ, 6 ਲੱਖ ਲੋਕਾਂ ਨੇ ਵੋਟ ਪਾ ਕੇ ਜਿਤਾਇਆ ਤੇ ਚੰਨੀ ਨੇ ਉਹਦੇ ਵਾਸਤੇ ਪਾਰਲੀਮੈਂਟ 'ਚ ਆਵਾਜ਼ ਉਠਾਈ। ਅਸੀਂ ਬਹੁਤ ਉਹਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਜਿਹੜੀ ਸਾਡੇ ਤੇ ਹੋ ਰਹੀ, ਸਾਰੇ Punjab 'ਚ ਜਿਹੜੀ ਹੋ ਰਹੀ ਬੇਇਨਸਾਫੀ ਤੇ ਉਹਨਾਂ ਨੇ ਮੁੱਦਾ ਚੁੱਕਿਆ। ਤੇ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਜਿਹੜੇ ਕਿਤੇ ਕਿਸੇ ਨਾਲ ਵੀ ਬੇਇਨਸਾਫੀ ਹੋ ਰਹੀ, ਉਹਤੇ ਤੇ ਸਾਰੇ ਬੋਲਣ ਤੇ ਇਹਨਾਂ ਦੀ ਐਨਐਸਏ ਨੂੰ ਹੁਣ ਤੋੜਿਆ ਜਾਵੇ ਤੇ ਤੁਰੰਤ ਇਹਨਾਂ ਨੂੰ ਰਿਹਾ ਕੀਤਾ ਜਾਵੇ।
ਧੰਨਵਾਦ ਕਰਦੇ ਜੀ ਚੰਨੀ ਨਾਲ ਤੁਹਾਡੇ ਬੱਚੇ ਦੀ ਆਵਾਜ਼।
ਹਾਂ, ਚੰਨੀ ਦਾ ਅਸੀਂ ਦਿਲੋਂ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸੱਚ ਵਾਸਤੇ ਜਿਹੜੀ ਆਵਾਜ਼ ਉਠਾਈ ਆ ਤੇ ਉਹਦਾ ਅਸੀਂ
ਤੇ ਦੂਜੇ ਐਮਪੀ ਸਾਹਿਬ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਉਹ ਵੀ Punjab ਦੇ ਹੱਕਾਂ ਲਈ ਤੇ ਜਾਂ ਜੋ ਸਿੱਖਾਂ ਨਾਲ ਜਾਂ ਇਹ Punjab ਨਾਲ ਹੋਈਆਂ ਬੇਇਨਸਾਫੀਆਂ ਦੀ ਡਟ ਕੇ ਗੱਲ ਕਰਨ ਤੇ ਜੋ Punjab ਨਾਲ ਇਹ ਬਜਟ 'ਚ ਵੀ ਧੱਕਾ ਕੀਤਾ ਗਿਆ, ਅਸੀਂ ਉਹਦਾ ਵੀ ਵਿਰੋਧ ਕਰਦੇ ਹਾਂ ਸਰਕਾਰ ਦਾ ਤੇ ਸਾਰੇ Punjab ਦੇ ਐਮਪੀਆਂ ਨੂੰ ਉਹਦਾ ਵਿਰੋਧ ਕਰਨਾ ਚਾਹੀਦਾ ਕਿ ਇਹ ਸਾਡੇ Punjab ਨਾਲ ਹਰ ਜਗ੍ਹਾ ਤੇ ਧੱਕਾ ਜਾਂ ਉਸਕੀ ਜਬ ਵੀ ਘਰਵਾਲੀ ਬਾਹਰ ਜਾ ਰਹੀ ਥੀ ਉਸ ਟਾਈਮ ਵੀ ਰੋਕਾ ਗਿਆ, ਉਸ ਟਾਈਮ ਵੀ ਉਹਨੇ ਆਵਾਜ਼ ਉਠਾਈ। ਤੇ ਮੇਰਾ ਖਿਆਲ ਹੈ ਕਿ ਇਹ ਜੋ ਉਹਨਾਂ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ ਤੇ ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਵੀ ਉਹ ਇੱਦਾਂ Punjab ਦੇ ਹੱਕਾਂ ਦੀ, ਉਹ ਮੋਦੀ ਸਾਹਿਬ ਨੂੰ ਜਦੋਂ ਆਉਣ ਤੋਂ ਰੋਕਿਆ ਗਿਆ ਉਦੋਂ ਵੀ ਉਹਨਾਂ ਨੇ ਬੜੀ ਬੁਲੰਦ ਆਵਾਜ਼ ਨਾਲ Punjab ਨੂੰ ਪ੍ਰੈਜ਼ੈਂਟ ਕੀਤਾ। ਇਸ ਕਰਕੇ ਅਸੀਂ ਚਾਹੁੰਦੇ ਕਿ Punjab ਦੇ ਯੋਧੇ ਉਹ ਜੁਝਾਰੂ ਆ ਤੇ ਉਹਨਾਂ ਤੇ ਸਾਨੂੰ Punjab, ਸਾਨੂੰ ਸਾਡੇ ਪਰਿਵਾਰ ਨੂੰ ਖਾਸ ਕਰਕੇ ਮਾਣ ਹੈ ਕਿ ਉਹਨਾਂ ਨੇ Punjab ਦੀ ਗੱਲ ਡਟ ਕੇ ਜਿਹੜੀ ਕਰਨੀ ਚਾਹੀਦੀ ਸੀ ਉਹ ਪਾਰਲੀਮੈਂਟ 'ਚ ਕੀਤੀ। ਤੇ ਬਾਕੀ ਅਸੀਂ ਉਮੀਦ ਕਰਦੇ ਹਾਂ ਕਿ ਦੂਜੇ ਜੋ ਪਾਰਲੀਮੈਂਟ Punjab ਦੇ ਆ ਜਾਂ ਹੋਰ ਵੀ ਜੋ ਇਨਸਾਫ ਪਸੰਦ ਹੈ ਉਹਨਾਂ ਨੂੰ ਵੀ ਇਹ ਐਨਐਸਏ ਦੇ ਖਿਲਾਫ ਆਵਾਜ਼ ਉਠਾਉਣੀ ਚਾਹੀਦੀ ਆ। ਤੇ ਇਹ ਐਨਐਸਏ ਨੂੰ ਇਹ ਜਿਹੜਾ ਕਿ ਅਸੀਂ ਸਰਕਾਰ ਦੀ ਢੀਠਤਾ ਨੂੰ ਵੀ ਇੱਕ ਸੋਚਦੇ ਹਾਂ ਕਿ ਜੋ ਪਾਰਲੀਮੈਂਟ ਤੱਕ ਵੀ ਆਵਾਜ਼ ਜਾ ਰਹੀ ਆ, ਇੰਨੇ ਲੋਕਾਂ ਦਾ ਫਤਵਾ ਵੀ ਆ, ਤੇ ਉਹਨਾਂ ਨੂੰ ਇੱਕ ਪਾਰਲੀਮੈਂਟ ਤੋਂ ਦੂਰ ਰੱਖਿਆ ਜਾਣਾ ਵੀ ਮੇਰਾ ਖਿਆਲ ਹੈ ਕਿ ਜਿਹੜਾ ਇੰਨੇ ਜਿਹੜੇ ਖਡੂਰ ਸਾਹਿਬ ਦੇ ਹਲਕੇ ਦੇ ਜਾਂ ਜਿਹੜੇ ਉਹਨਾਂ ਨੇ ਵੋਟਾਂ ਪਾ ਕੇ ਉਹਨਾਂ ਜਿਤਾਇਆ, ਉਹਨਾਂ ਦੇ ਕੰਮਾਂ ਕਾਰਾਂ ਤੋਂ ਵੀ ਵਾਂਝਿਆ ਰੱਖਿਆ ਜਾ ਰਿਹਾ। ਇਸ ਕਰਕੇ ਬਹੁਤ ਵੱਡਾ ਇੱਕ ਬੇਇਨਸਾਫੀ ਹੋ ਰਹੀ ਹੈ। ਉਹਦੇ ਵਾਸਤੇ ਮੇਰਾ ਖਿਆਲ ਹੈ ਕਿ ਸਰਕਾਰ ਨੂੰ ਵੀ ਆਪਣੇ ਫੈਸਲਿਆਂ ਤੇ ਦੁਬਾਰਾ ਗੌਰ ਕਰਨੀ ਚਾਹੀਦੀ ਹੈ। ਉਹਨਾਂ ਨੂੰ ਤੇ ਉਹਨਾਂ ਦੇ ਸਾਥੀਆਂ ਨੂੰ ਤੁਰੰਤ ਰਿਹਾ ਕੀਤਾ ਜਾਣਾ ਚਾਹੀਦਾ। ਬਾਕੀ Punjab 'ਚ ਜੋ ਹਾਲਾਤ ਬਣੇ ਪਏ ਆ, ਨਸ਼ਿਆਂ ਨਾਲ ਰੋਜ਼ ਪਤਾ ਨਹੀਂ ਕਿੰਨੀਆਂ ਮੌਤਾਂ ਹੋ ਰਹੀਆਂ, ਇਸ ਕਰਕੇ ਮੇਰਾ ਖਿਆਲ ਹੈ ਕਿ Punjab 'ਚ ਕਰਪਸ਼ਨ ਦੇ ਵੀ ਕੋਈ ਹੱਦ ਨਹੀਂ ਗੀ। ਹੋਰ ਜਿਹੜੇ ਕੋਈ ਇਹੋ ਜਿਹੇ ਇਸ਼ੂ ਆ ਕਿ ਜਿੱਧਰ ਸਰਕਾਰ ਨੂੰ ਕੋਈ ਉਹਨਾਂ ਦੇ ਲੋਕਾਂ ਨੂੰ ਇਨਸਾਫ ਦੇਣ ਦੀ ਲੜਾਈ ਲੜਨੀ ਚਾਹੀਦੀ ਸੀ, ਉਧਰ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ। ਜਿਹੜੇ Punjab ਦੇ ਜਿਹੜੇ ਮੁੱਦੇ ਜਿੱਦਾਂ ਬੇਅਦਬੀ ਦਾ ਮੁੱਦਾ ਵਾ, ਉਹਨੂੰ ਵੀ Punjab ਤੋਂ ਬਾਹਰ ਸ਼ਿਫਟ ਕੀਤਾ ਜਾ ਰਿਹਾ, ਕਿ ਜੋ ਕਿ ਬਹੁਤ ਵੱਡਾ ਧੱਕਾ ਵਾ ਸਾਡੀ ਕੌਮ ਨਾਲ, ਕਿਉਂਕਿ ਉਹ ਜਿਹੜੀਆਂ ਚੀਜ਼ਾਂ ਕਿ ਉੱਥੇ ਜਾ ਕੇ ਉਹਨੂੰ ਰਫਾ ਦਫਾ ਕੀਤਾ ਜਾ ਸਕੇ ਕਿਸੇ ਤਰੀਕੇ ਨਾਲ। ਪਹਿਲਾਂ ਵੀ ਕਈਆਂ ਸਾਲਾਂ ਤੋਂ ਉੱਤੇ ਮਿੱਟੀ ਪਾਉਣ ਦੀ ਜੋ ਕੋਸ਼ਿਸ਼ ਹੋ ਰਹੀ ਆ, ਉਹਨੂੰ ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਸਰਕਾਰ ਨੂੰ, ਮੇਰੇ ਖਿਆਲ Punjab ਸਰਕਾਰ ਨੂੰ ਇਹਦੇ ਵਾਸਤੇ ਕਾਫੀ ਇਹ ਧਿਆਨ ਦੇਣਾ ਚਾਹੀਦਾ। ਇੱਕ ਪਾਸੇ ਜਿਹੜੀ ਉਹਦੇ ਵਾਸਤੇ ਬੇਅਦਬੀ ਵਾਸਤੇ ਉਹ ਰਾਮ ਰਹੀਮ ਜਾਂ ਉਹ ਹਨੀਪ੍ਰੀਤ ਵਾਸਤੇ ਕੇਸ ਚਲਾਉਣ ਦੀ ਉਹਦੀ ਪ੍ਰਵਾਨਗੀ ਨਹੀਂ ਦਿੱਤੀ ਜਾ ਰਹੀ। ਇਹ ਜਿਹੜੀਆਂ ਚੀਜ਼ਾਂ ਸਾਡੇ ਨਾਲ ਮੇਰੇ ਖਿਆਲ ਹੈ ਕਿ ਬਹੁਤ ਵੱਡਾ ਧੱਕਾ ਕਰ ਰਹੀ ਹੈ ਇਹ Punjab ਸਰਕਾਰ ਜਾਂ ਮਿਲ ਕੇ। ਇਸ ਕਰਕੇ ਮੈਂ ਤੇ ਸਾਰੇ ਇਨਸਾਫ ਪਸੰਦ ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਤੁਸੀਂ ਜੋ NSA ਵਰਗੇ ਗਲਤ ਕਾਨੂੰਨ ਆ ਜਾਂ ਬੇਅਦਬੀ ਵਰਗੇ ਬੰਦੀ ਸਿੰਘ ਜਿਹੜੇ ਇੰਨੇ ਚਿਰਾਂ ਤੋਂ ਸਾਡੇ ਜੇਲ੍ਹਾਂ 'ਚ ਬੈਠੇ ਆ, ਉਹਨਾਂ ਵਾਸਤੇ ਸਾਰਿਆਂ ਨੂੰ ਆਵਾਜ਼ ਉਠਾਉਣ ਦੀ ਲੋੜ ਆ।
ਅੱਜ ਕਿ ਅੰਮ੍ਰਿਤਪਾਲ ਨੂੰ ਲੈ ਕੇ ਲਗਾਤਾਰ ਮੰਗ ਉੱਠ ਰਹੀ ਹੈ ਕਿ ਅੰਮ੍ਰਿਤਪਾਲ ਤੇ NSA ਜਿਹੜੀ ਉਹ ਗਲਤ ਲਗਾਈ ਗਈ ਆ। ਅੰਮ੍ਰਿਤਪਾਲ ਦੇ ਮਾਤਾ ਪਿਤਾ ਦੀ ਸਿੱਖ ਜਥੇਬੰਦੀ ਇਹੀ ਮੰਗ ਹੈ ਕਿ ਅੰਮ੍ਰਿਤਪਾਲ ਤੇ NSA ਹਟਾ ਕੇ ਉਹਨਾਂ ਨੂੰ ਪੱਕੇ ਤੌਰ ਤੇ ਰਿਹਾ ਕੀਤਾ ਜਾਵੇ, ਕਿਉਂਕਿ ਹੁਣ ਇੱਕ ਸੰਸਦ ਮੈਂਬਰ ਬਣ ਚੁੱਕੇ ਨੇ, 2 ਲੱਖ ਤੋਂ ਵੱਧ ਲੋਕਾਂ ਦੀ ਲੀਡ ਦੇ ਨਾਲ ਉਹ ਜਿੱਤੇ ਨੇ। ਜਦੋਂ ਚੱਲਦੇ ਹਾਂ ਸੰਸਦ ਦੇ ਵਿੱਚ ਵੀ ਅੰਮ੍ਰਿਤਪਾਲ ਦਾ ਮੁੱਦਾ ਇਹਨਾਂ ਦਿਨੀ ਬਹੁਤ ਗੂੰਜਿਆ। ਹਾਲਾਂਕਿ ਚਰਨਜੀਤ ਚੰਨੀ ਬਾਅਦ 'ਚ ਆਪਣੇ ਬਿਆਨ ਤੋਂ ਪਲਟਦੇ ਵੀ ਦਿਖਾਈ ਦਿੱਤੇ। ਇੱਕ ਤਾਂ ਲੋਕ ਸਭਾ ਪਾਰਲੀਮੈਂਟ ਦੇ ਵਿੱਚ ਉਹਨਾਂ ਦੇ ਵੱਲੋਂ ਅੰਮ੍ਰਿਤਪਾਲ ਦੇ ਬਾਰੇ ਕਿਹਾ ਗਿਆ ਕਿ NSA ਲਗਾਈ ਗਈ ਆ ਤੇ ਇੰਨੇ ਲੱਖ ਵੀ 4 ਲੱਖ ਵੋਟਾਂ ਜਿੱਤਿਆ ਉਹ ਬੰਦਾ, ਵੀ ਅੱਜ ਉਹਨੂੰ ਸੰਸਦ ਦੇ ਵਿੱਚ ਆਉਣ ਦੀ ਪਰਮਿਸ਼ਨ ਤੱਕ ਨਹੀਂ ਦਿੱਤੀ, ਜੇਲ੍ਹ ਦੇ ਵਿੱਚ ਬੰਦ ਜਦੋਂ ਚੱਲਦੇ ਆ। ਪਰ ਬਾਹਰ ਆ ਕੇ ਚੰਨੀ ਆਪਣੇ ਬਿਆਨ ਤੋਂ ਪਲਟਦੇ ਨਜ਼ਰ ਵੀ ਆਏ, ਪਰ ਕਿਤੇ ਨਾ ਕਿਤੇ ਅੰਮ੍ਰਿਤਪਾਲ ਦੇ ਪਰਿਵਾਰ ਅਤੇ ਸਿੱਖ ਜਥੇਬੰਦੀ ਵੱਲੋਂ ਚੰਨੀ।